ਓਏ ਫੜ ਉਹਨੇ। ਹੈਲੋ ਬਾਈ ਜੀ,
ਬਾਈ ਜੀ, ਆਹ ਖੂਨ ਕਿਵੇਂ ਬਣਦਾ ਯਾਰ, ਉੱਥੇ ਡਿੱਗੀ ਜਾਂਦਾ।
ਆਹ ਦੇਖੋ ਬਾਈ। ਜੁੱਤੀਆਂ ਨਾਲ ਕੁੱਟਿਆ ਬਜ਼ੁਰਗ ਨੇ। ਆਵੇ ਆਵੇ ਓਏ, ਹਰੇਕ ਦੇ ਗਲ ਪੈਂਦੀ ਐ, ਹਰੇਕ ਦੇ ਗਲ ਐ ਪੈਂਦੀ, ਦੱਸ ਇਹਦਾ ਕੀ ਕਸੂਰ ਸੀ?
ਓਏ ਬਾਈ,
ਉਹਦੀ ਬਾਂਹ ਤੋੜਤੀ ਯਾਰ ਵਿਚਾਰੇ ਦੀ। ਦੱਸ ਬਾਪੂ, ਹੱਥ ਚੱਕ ਲਿਆ ਬਾਈ ਸਾਡੀ।
ਕਿਵੇਂ ਚੱਕ ਭੈਣ ਦੇ ਵੀਡੀਓ ਬਣਾਉਣਾ।
ਫੜ ਫੜ ਹੁਣ ਖੜ ਜਾ, ਖੜ ਜਾ। ਇੱਕ ਮਿੰਟ, ਆਹ ਸਾਰੇ ਸਬੂਤ ਬਣੀ ਜਾਂਦਾ, ਬਾਪੂ ਨੂੰ ਮਾਰਦੀ ਆ ਯਾਰ। ਫੜ ਕੇ ਬਜ਼ੁਰਗ ਨੂੰ ਮਾਰਤੀ ਬਾਈ, ਫੜਦਾ ਨਹੀਂ ਤੂੰ।
ਵੀਡੀਓ ਤੇਰੇ ਘਰ ਵਾਲੀ ਆ, ਫੇਰ ਤੁਹਾਨੂੰ ਕੀ ਡਰ ਆ? ਤੁਹਾਨੂੰ ਕੀ?
ਕਿਹਨੇ ਹੱਥ ਚੱਕਿਆ?
ਤੁਹਾਨੂੰ ਕੀ ਡਰ ਆ?
ਓਏ ਜੁੱਤੀ ਉਹਨੇ ਮਾਰੀ ਬਾਪੂ ਨੂੰ ਜੱਟ ਨੇ। ਸਰਪੰਚ ਦਾ ਨੰਬਰ WhatsApp ਕਰਦੇ ਪਏ ਤੁਸੀਂ।
ਸ਼ਰਮ ਨਹੀਂ ਆਂਦੀ?
ਬੇਇੱਜ਼ਤੀ ਨਹੀਂ ਇਹ? ਬਜ਼ੁਰਗ ਬੰਦੇ ਦੇ ਗਲ ਪਏ ਦੋਵੇਂ ਡੱਕੇ ਨਸ਼ੇ ਨਾਲ ਇਹ। ਬਾਬਾ ਤੂੰ ਪਿੱਛੇ ਖੜ ਜਾ, ਕੋਈ ਨਹੀਂ। ਸਰਪੰਚ ਨੂੰ ਕਰਤਾ ਫੋਨ, ਆਉਂਦੇ ਕੋਈ ਨਹੀਂ।
ਹਾਂ, ਪੁਲਿਸ ਨੂੰ ਬੁਲਾਓ, ਪੁਲਿਸ ਨੂੰ ਬੁਲਾਓ। ਹਾਂ।
ਵੇਖ ਯਾਰ, ਪਹਿਲਾਂ ਆਪਸ ਵਿੱਚ ਲੜੀ ਜਾਂਦੇ, ਉਹ ਛਡਾਉਣ ਲੱਗਾ, ਉਹਦੇ ਗਲ ਪੈ ਗਏ ਬਜ਼ੁਰਗ ਦੇ। ਬਾਈ ਬਾਈ ਨਾ ਯਾਰ, ਉਹ ਨਾ, ਇੱਕ ਮਿੰਟ ਯਾਰ, ਫੜ ਲੈ ਆਵੇ ਕੀ ਜੀ।
ਓ ਨਹੀਂ ਯਾਰ।
ਮੇਰਾ ਭਰਾਵਾ ਪੈਲਸ ਚ ਆਏ ਹੋ, ਪਤਾ ਨਹੀਂ ਕਿਹਦੇ ਨਾਲ ਤੋਂ ਪਹਿਲਾਂ ਇੱਥੇ ਵਿਚਾਲੇ ਖੜੇ ਦੋਵੇਂ ਡੱਕੇ ਨਸ਼ੇ ਨਾਲ ਲੜੀ ਜਾਂਦੇ ਸੀ। ਬਜ਼ੁਰਗ ਛਡਾਉਣ ਲੱਗੇ ਤੇ ਗਲ ਪੈ ਗਏ।
ਕੀ ਲੜੀ ਜਾਂਦੇ ਝੂਠ?
ਲੜਦੇ ਨਹੀਂ ਸੀ ਤੁਸੀਂ ਉੱਥੇ? ਮੁੱਕੀ ਬਾਂਹ ਤੋੜੀ ਜਾਂਦਾ ਸੀ।
ਤੈਨੂੰ ਗਲਾਵਾਂ ਪੈ ਇਹਨੂੰ ਭੈਣ ਚੋਦ।
ਉਹ ਫਾਟਕ ਵਾਲੇ ਬਾਈ ਨੂੰ ਪੁੱਛੋ।
ਮੇਰਾ ਪੈਰ ਫੜ, ਪੈਰ ਫੜ।
ਨਹੀਂ ਜਾਂਦੇ ਤਾਂ ਲੜੀ ਸੀ, ਲੜੀ ਜਾਂਦੇ।
ਹਾਂ, ਲੜੀ ਜਾਂਦੇ ਸੀ। ਅਸੀਂ ਉਧਰੋਂ ਆਏ, ਖੜੇ ਨਾ ਖੜੇ, ਮੈਂ ਖੜਾ ਤੁਹਾਡੇ ਨਾਲ। ਸਹੀ ਗੱਲ ਹੈ ਯਾਰ, ਕੁੜੀ ਸਿਆਣੇ ਬਣੇ ਬੰਦੇ ਨੇ ਯਾਰ, ਉਹ ਜੁੱਤੀ ਲਾਹ ਕੇ ਮਾਰਨ ਲੱਗੀ।
ਮਾਰ ਤਾਂ ਦਿੱਤੀ ਆ ਇਹਦੇ ਮੂੰਹ ਤੇ।
ਇੱਥੇ ਖੜ ਤੂੰ। ਓਏ ਆ ਫੜ ਯਾਰ। ਫੜ। ਓਏ। ਓਏ ਫੜ ਉਹਨੇ। ਹੈਲੋ ਬਾਈ ਜੀ, ਸਰਪੰਚ ਸਾਹਿਬ ਦੇ ਭਰਾ ਬੋਲਦੇ ਆ ਬਾਈ। ਫਾਟਕਾਂ ਤੇ ਆ, ਤੁਹਾਡੇ ਪਿੰਡ ਦਾ ਬਜ਼ੁਰਗ ਕੁੱਟਤਾ ਇੱਕ ਨਸ਼ੇ ਵਾਲਾ, ਮੁੰਡਾ ਤੇ ਕੁੜੀ ਰੱਜੇ ਵੇ ਉਹਨਾਂ ਨੇ। ਫਾਟਕਾਂ ਤੇ ਲੜਾਈ ਹੋ ਗਈ, ਫਾਟਕਾਂ ਤੇ ਆਪਣੇ ਪਿੰਡ ਵਾਲੇ ਰਾਹ ਤੇ। ਪਹੁੰਚੋ, ਜਲਦੀ ਆਓ, ਜਲਦੀ ਜਲਦੀ। ਫੜ।
ਹਾਂ।
ਬਾਈ ਜਲਦੀ ਆਇਓ।
ਹਾਂ।
ਬਾਈ ਜੀ ਜਲਦੀ ਆਇਆ ਜੋ ਉੱਥੇ ਆਪਣੇ ਫਾਟਕਾਂ ਤੇ ਉੱਥੇ। ਆ ਜਾਓ, ਆ ਜਾਓ। ਉਹ ਸਰਪੰਚ ਆਉਂਦਾ ਪਿਆ ਬਾਈ, ਇਹਨਾਂ ਨੂੰ ਫੜ। ਉਹ ਬਾਈ ਸਰਪੰਚ ਆਉਂਦਾ, ਫੜ ਲੈ, ਜਾਣ ਨਹੀਂ ਦੇਣੇ, ਮੋੜ ਲੈ। ਬਾਈ ਸਰਪੰਚ ਆਉਂਦਾ, ਰੋਕ ਲੈ ਹੁਣ ਯਾਰ, ਪਿੰਡਾਂ ਦਾ ਪਤਾ ਤਾਂ ਲੱਗੇ ਕਿੱਥੋਂ ਦੇ ਆ। ਚੋਰ ਬਾਈ, ਬਾਈ ਜਾਣ ਨਾ ਦਿਓ, ਘੇਰ ਕੇ ਰੱਖੋ, ਸਰਪੰਚ ਆਉਂਦਾ ਮੜੇ।
ਓਏ ਫੜ ਫੜ ਇਹਨੂੰ।
ਹੁਣ ਪਤਾ ਲੱਗ ਰਿਹਾ ਕਿੰਨਾ ਸਿਆਣਾ ਬੰਦਾ ਇਹ।
ਇੰਡੀਆ ਦੋਵੇਂ ਲੜਦੇ, ਜੁੱਤੀਆਂ ਨਾਲ ਕੁੱਟਿਆ ਬਜ਼ੁਰਗ ਨੇ। ਆਵੇ ਆਵੇ ਓਏ, ਹਰੇਕ ਦੇ ਗਲ ਪੈਂਦੀ ਐ, ਹਰੇਕ ਦੇ ਗਲ ਪੈਂਦੀ। ਦੱਸ ਇਹਦਾ ਕੀ ਕਸੂਰ ਸੀ?
ਓਏ ਬਾਈ, ਉਹਦੀ ਬਾਂਹ ਤੋੜਤੀ ਯਾਰ ਵਿਚਾਰੇ ਦੀ। ਦੱਸ ਬਾਪੂ, ਪਤਾ ਨਹੀਂ ਕਿੱਧਰੋਂ ਆਏ।
ਪੈਲਸ ਚੋਂ ਆਏ ਆ ਬਾਈ, ਪੈਲਸ ਚੋਂ ਪਤਾ ਲੱਗੂ ਕਿੱਥੋਂ ਆਏ ਆ। ਉਹ ਬਜ਼ੁਰਗ ਬਾਈ, ਇਹਨੂੰ ਕੁੱਟਿਆ ਬਹੁਤ ਆ ਵਿਚਾਰੇ ਦੇ ਸਿਰ 'ਚ ਜੁੱਤੀਆਂ ਮਾਰੀਆਂ ਇਹਦੇ।
ਬਹੁਤ ਮਾਰੀਆਂ ਯਾਰ।
ਕੀ ਮਾਰਿਆ ਬਾਂਹ ਤੇ? ਪੈ ਮਾਰਿਆ ਮੇਰੇ ਵਾਲੇ ਯਾਰ।
ਲੜੀ ਜਾਂਦੇ ਦੋਵੇਂ ਰੱਜੇ ਨੇ, ਛਡਾਉਣ ਲੱਗ ਗਿਆ।
ਤੇ ਯਾਰ ਇਹ ਕਦੋਂ ਮਾਰੀਆਂ?
ਉਹ
ਉਹੀ ਤਾਂ ਹੈ।
ਕੋਈ ਖੜਾ ਹੀ ਨਹੀਂ ਯਾਰ, ਮੈਂ ਰੌਲਾ ਪਾਈ ਜਾਂਦਾ।
ਵੀਡੀਓ ਚੱਲਦੀ ਆ।
ਹਾਂ, ਪ੍ਰੋਗਰਾਮ ਰਾਜ ਲੋਕਾਂ ਨੂੰ ਕੁੱਟੋਗੇ ਯਾਰ ਤੁਸੀਂ। ਉਹ ਬਜ਼ੁਰਗ ਵਿਖਾ ਕੇ ਲਿਆ, ਇਹਨੂੰ ਵਿਖਾ ਕੇ ਲਿਆ ਮਾੜਾ, ਵੇਖੋ। ਆ ਜਾ ਵਿਖਾਵਾਂ, ਆ ਜਾ। ਕਿਵੇਂ, ਠੀਕ ਹੋਈ ਤੁਸੀਂ ਹੁਣ?
ਗੱਲ ਸਹੀ ਆ, ਆਪਾਂ ਸਹੀ ਆ। ਕੋਈ ਗੱਲ ਨਹੀਂ।
ਬਾਈ, ਸਿਆਣਾ ਬਿਆਣਾ ਬੰਦਾ, ਜੁੱਤੀਆਂ ਮਾਰ ਬੰਦੇ ਦੀ ਇੱਜ਼ਤ ਨਹੀਂ ਹੈਗੀ।
ਉਹ ਨਹੀਂ, ਸੌਰੀ ਭਾਜੀ।
ਹਾਲਾਂਕਿ ਲੜਦੇ ਉਹ ਸੀ, ਇਹ ਸਿਰਫ ਛਡਾਉਣ ਲੱਗਾ ਸੀ, ਸਿਰਫ ਛਡਾਉਣ ਲੱਗਾ ਸੀ।
ਉਹ ਅਸੀਂ ਲੇਡੀਜ਼ ਕਰਕੇ ਜਾਂ ਕਿੱਦਾਂ ਸਾਡਾ
ਅਸੀਂ ਸਰ ਪਿੰਡ ਦੇ ਮੋਹਤਬਰ, ਅਸੀਂ
ਭਾਜੀ, ਇਹ ਲੇਡੀਜ਼ ਵਾਲਾ ਕੰਮ ਹੈਗਾ? ਪਹਿਲਾਂ ਦੱਸੋ, ਇਹ ਲੇਡੀਜ਼ ਵਾਲਾ ਕੰਮ ਹੈ ਜਿਹੜਾ ਕਰਦੀਆਂ ਪਈਆਂ ਸੜਕ ਦੇ ਵਿਚਾਲੇ?
ਲੜ ਰਹੇ ਸੀ ਦੋਨੇ ਜਣੇ, ਇਹ ਬੰਦਾ ਛਡਾਉਣ ਲੱਗ ਗਿਆ। ਅੱਛਾ, ਇਹਨੂੰ ਆਹ ਛਡਾਉਣ ਦਾ ਹਰਜਾਨਾ ਮਿਲਿਆ ਭੈਣ ਚ।